Guru Gobind Singh charitable hospital world cancer care ਦੇ ਰੂਪ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਬਹੁਤ ਵੱਡੀ ਸੁਗਾਤ ਮਿਲ ਚੁੱਕੀ ਹੈ। ਅੱਜ ਜਾਣੀ ਕਿ 22 ਨਵੰਬਰ ਨੂੰ ਪਿੰਡ ਡੂਮੇਵਾਲ ਦੇ ਵਿੱਚ ਇਹ ਹਸਪੀਟਲ ਲੋਕਾਂ ਦੇ ਲਈ ਬਿਲਕੁਲ ਓਪਨ ਹੋ ਚੁੱਕਿਆ। ਇੱਥੇ ਚਾਰ ਮੰਜ਼ਿਲਾ ਇਮਾਰਤ ਬਹੁਤ ਸੋਹਣੀ ਬਣਾਈ ਗਈ ਹੈ, ਜਿਸ ਦੇ ਵਿੱਚ 24 ਘੰਟੇ ਐਮਰਜੈਂਸੀ ਤੇ ਨਾਲ OPD ਵੀ ਤਿਆਰ ਕੀਤੀ ਗਈ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਨੂਰਪੁਰ ਬੇਦੀ, ਰੋਪੜ, ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਨਾਲ ਹਿਮਾਚਲ ਦੇ ਲੋਕ ਵੀ ਇਸ ਦਾ ਫਾਇਦਾ ਉਠਾ ਸਕਦੇ ਨੇ। ਇੱਥੇ ਛੋਟੇ ਇਲਾਜ ਤੋਂ ਲੈ ਕੇ ਕੈਂਸਰ ਤੱਕ ਦਾ ਇਲਾਜ ਕੀਤਾ ਜਾਵੇਗਾ। ਸਭ ਤੋਂ ਸੋਹਣੀ ਗੱਲ ਇਹ ਹੈ ਕਿ ਹਸਪੀਟਲ ਦੇ ਅੰਦਰ ਹੀ ਗੁਰਦੁਆਰਾ ਸਾਹਿਬ ਵੀ ਹੈ, ਜਿੱਥੇ ਮਰੀਜ਼ ਦੇ ਨਾਲ ਦੇ ਲੋਕ ਆ ਕੇ ਅਰਦਾਸ ਕਰ ਸਕਦੇ ਨੇ। ਬਾਕੀ ਅੰਦਰੋਂ ਵੀ ਬਹੁਤ ਸੋਹਣੀ ਇਮਾਰਤ ਹੈ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਇੱਥੇ ਮਸ਼ੀਨਾਂ ਆ ਚੁੱਕੀਆਂ ਨੇ, ਸਟਾਫ ਆ ਚੁੱਕਿਆ ਤੇ ਆਮ ਲੋਕ ਹੈ ਜਿਹੜੇ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਨੇ। ਹੁਣ PGI ਜਾਣ ਦੀ ਲੋੜ ਨਹੀਂ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਪੰਜਾਬੀਆਂ ਨੂੰ ਇੱਥੋਂ ਦਾ ਪਤਾ ਲੱਗ ਸਕੇ ਤੇ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਣ, ਕਿਉਂਕਿ PGI ਦੇ ਵਿੱਚ ਜਾ ਕੇ ਧੱਕੇ ਖਾਣ ਦੇ ਨਾਲੋਂ ਆਪਣੇ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਆਉਣਾ ਬਿਲਕੁਲ ਸਹੀ ਰਹੂਗਾ। ਸੋ ਵੀਡੀਓ